ਸਾਨੂੰ ਇਹ ਗੱਲ ਦਾ ਪਤਾ, ਇਹਨਾਂ ਸਾਰਾ ਟੱਬਰ ਨਿਕਲਿਆ, ਉਹਨੂੰ ਇਹਨਾਂ ਕਹਾ ਫੜ ਲਓ ਫੜ ਲਓ, ਛੱਡਣਾ ਨਹੀਂ ਹੈਗਾ, ਇਹਨੂੰ ਮਾਰ ਹੀ ਦੇਣਾ ਅੱਜ। ਤੇ ਸਰ ਤੁਸੀਂ ਵੀਡੀਓ ਵੇਖ ਲਓ, ਉਹਨਾਂ ਮਾਰਨ ਦੀ ਕੋਸ਼ਿਸ਼ ਪੂਰੀ ਕੀਤੀ। ਮੈਂ ਤੇ ਮੇਰਾ ਬੇਟਾ ਭੱਜੇ ਹੀ ਆਏ ਆ।
ਤੇ ਕੱਲ ਮੇਰਾ ਭਰਾ ਸਵੇਰੇ 10 ਵਜੇ ਦੀ ਗੱਲ ਆ, ਘਰ ਦੇ ਬਾਹਰ ਖਲੋਤਾ ਸੀ ਤੇ ਇਹਨਾਂ ਨੇ ਕਿਸੇ ਘਰ ਦੇ ਸਾਡੇ ਲਾਗੇ ਨੇਬਰ, ਉਹਨਾਂ ਦੇ ਘਰ ਕੈਮਰੇ ਲਵਾਏ ਆ, ਉੱਥੋਂ ਇਹ ਚੈੱਕ ਕਰਦਾ ਰਹਿੰਦਾ ਵਾ। ਤੇ ਉਦੋਂ ਹੀ ਉਸ ਟਾਈਮ ਹੀ 5 ਮਿੰਟ ਬਾਅਦ ਹੀ ਬਾਹਰ ਆਇਆ। ਉਦੋਂ ਇਹਨੇ ਇਸ਼ਾਰਾ ਕੀਤਾ ਵਿਸ਼ਾਲ ਨੂੰ ਕਿ ਆ ਜਾ ਅੱਗੇ, ਤੇ ਵਿਸ਼ਾਲ ਕਹਿੰਦਾ ਕੋਈ ਨਹੀਂ, ਚਿੰਤਾ ਨਾ ਕਰ। ਤੇ ਮੰਮੀ ਉਹਨਾਂ ਨੇ ਉਹਨੂੰ ਧੱਕਾ ਮਾਰ ਕੇ ਅੰਦਰ ਲੈ ਲਿਆ।
ਬੀਤੇ ਦਿਨੀ ਬਟਾਲਾ ਦੇ ਈਸ਼ਾ ਨਗਰ ਵਿੱਚ ਹੋਈ ਖੂਨੀ ਝੜਪ, ਜਿਸ ਦੀ CCTV video ਸਾਹਮਣੇ ਆਈ ਹੈ, ਜਿਸ ਵਿੱਚ ਕੁਝ ਲੋਕ ਆਪਸ ਵਿੱਚ ਲੜਾਈ ਕਰਦੇ ਨਜ਼ਰ ਆ ਰਹੇ ਸਨ। ਜਾਣਕਾਰੀ ਅਨੁਸਾਰ ਇਹ ਮਾਮਲਾ 2 ਸਾਲ ਤੋਂ ਰੰਜਿਸ਼ ਦਾ ਰੂਪ ਧਾਰ ਗਿਆ ਸੀ, ਜਦੋਂ ਝਗੜਾ ਕਰਨ ਵਾਲੇ ਦੋਨਾਂ ਪਰਿਵਾਰਾਂ ਦੇ ਬੱਚਿਆਂ ਨੇ ਆਪਸ ਵਿੱਚ ਕੋਰਟ ਮੈਰਿਜ ਕਰਵਾ ਲਈ ਸੀ। ਬੱਚਾ ਵੀ ਹੋ ਗਿਆ, ਪਰ ਲੜਕੀ ਹੁਣ ਆਪਣੇ ਪੇਕੇ ਘਰ ਜਾ ਕੇ ਰਹਿਣ ਲੱਗ ਪਈ, ਜਿਸ ਤੋਂ ਬਾਅਦ ਲੜਕੀ ਵਾਲਿਆਂ ਨੇ ਖੁੰਦਕ ਵਿੱਚ ਆ ਕੇ ਲੜਕੇ ਦੇ ਮਾਤਾ-ਪਿਤਾ ਤੇ ਹਮਲਾ ਕਰਕੇ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ। ਗਲੀ ਦੇ ਵਿੱਚ ਝਗੜਾ ਹੋਇਆ ਅਤੇ ਕਿਸੇ ਦੇ ਘਰ 'ਚ ਜਾ ਕੇ ਲੜਕੀ ਵਾਲਿਆਂ ਨੇ ਲੜਕੇ ਵਾਲਿਆਂ ਦੀ ਮਾਰ ਕੁਟਾਈ ਕੀਤੀ। ਜ਼ਖਮੀ ਹੋਏ ਵਿਅਕਤੀ ਅਤੇ ਉਸ ਦੀ ਬੇਟੀ ਨੇ ਦੱਸਿਆ ਕਿ ਉਸ ਦੇ ਭਰਾ ਨੇ 2 ਸਾਲ ਪਹਿਲਾਂ ਗਲੀ ਦੇ ਵਿੱਚ ਰਹਿਣ ਵਾਲੀ ਲੜਕੀ ਨਾਲ ਪ੍ਰੇਮ ਵਿਆਹ ਕਰਵਾਇਆ ਸੀ, ਪਰ ਕੁਝ ਝਗੜੇ ਕਾਰਨ ਲੜਕੀ ਵਾਪਸ ਚਲੀ ਗਈ ਤੇ ਲੜਕੇ ਦਾ ਭਰਾ ਖੁੰਦਕ ਰੱਖਦਾ ਸੀ। ਉਹ ਮੇਰੇ ਭਰਾ ਨੂੰ ਬਾਰ-ਬਾਰ ਲਲਕਾਰਦਾ ਸੀ। ਕੱਲ੍ਹ ਵੀ ਉਸਨੇ ਲਲਕਾਰਿਆ, ਪਰ ਮੇਰਾ ਭਰਾ ਆਪਣੇ ਘਰ ਦੇ ਅੰਦਰ ਚਲਾ ਗਿਆ, ਜਿਸ ਮਗਰੋਂ ਲੜਕੀ ਵਾਲਿਆਂ ਨੇ ਮੇਰੀ ਮਾਂ ਅਤੇ ਮੇਰੇ ਬਾਪ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਤੇ ਪੁਲਿਸ ਦਾ ਕਹਿਣਾ ਕਿ ਤਫਤੀਸ਼ ਚੱਲ ਰਹੀ ਹੈ, ਜਲਦ ਕਾਰਵਾਈ ਹੋਵੇਗੀ।
ਨਾਮ ਕਾਲਬ ਜੀ। ਹੋਇਆ ਇਹ ਕਿ ਮੈਂ ਤੇ ਮੇਰਾ ਬੇਟਾ ਕੋਠੇ ਤੇ ਹਾਂ ਤੇ ਮੇਰੀ ਵਾਈਫ ਸੈਰ ਕਰਦੀ ਪਈ ਬਾਹਰ, ਵੈਸੇ ਹੀ ਗਲੀ 'ਚ ਫਿਰਨ ਰਹੀ ਸੀ। ਸਾਨੂੰ ਇਹ ਗੱਲ ਦਾ ਪਤਾ, ਇਹਨਾਂ ਸਾਰਾ ਟੱਬਰ ਨਿਕਲਿਆ, ਉਹਨੂੰ ਇਹਨਾਂ ਕਹਾ ਫੜ ਲਓ ਫੜ ਲਓ, ਛੱਡਣਾ ਨਹੀਂ ਹੈਗਾ, ਇਹਨੂੰ ਮਾਰ ਹੀ ਦੇਣਾ ਅੱਜ। ਤੇ ਸਰ ਤੁਸੀਂ ਵੀਡੀਓ ਵੇਖ ਲਓ, ਉਹਨਾਂ ਮਾਰਨ ਦੀ ਕੋਸ਼ਿਸ਼ ਪੂਰੀ ਕੀਤੀ। ਮੈਂ ਤੇ ਮੇਰਾ ਬੇਟਾ ਭੱਜੇ ਹੀ ਆਏ ਆ ਤੇ ਇਹ ਸਾਨੂੰ ਵੀ ਪੈ ਗਏ ਆ। ਇਹਨਾਂ ਮੇਰੇ ਸੱਟਾਂ ਲਾਈਆਂ, ਫਿਰ ਹਸਪਤਾਲ ਜਾਣ ਕੇ ਨੇ ਮੇਰਾ ਦਾਤਰ ਮਾਰਿਆ। ਕਾਰਨ ਆਹੀ ਮੁੰਡੇ ਨੇ ਜੋ ਕੋਰਟ ਮੈਰਿਜ ਕੀਤੀ, ਰਾਜਾ ਨੇ ਕੁੜੀ ਨੇ ਕੀਤੀ। ਕੁੜੀ ਹੁਣ ਕਹਿੰਦੀ ਮੈਨੂੰ ਪਤਾ ਨਹੀਂ ਆ। ਕੁੜੀ ਪਹਿਲਾਂ ਪ੍ਰੈਗਨੈਂਟ ਸੀ 6 ਮਹੀਨੇ ਦੀ। ਕੁੜੀ ਦਾ ਘਰ ਸਾਡੀ ਬੈਕ ਸਾਈਡ ਤੇ, ਸਾਡਾ ਘਰ ਫਰੰਟ ਤੇ ਆ। ਹਾਂਜੀ ਹਾਂਜੀ, ਮਹੱਲੇ 'ਚ ਆ ਇਹਨਾਂ। ਹਾਂਜੀ, ਕੋਰਟ ਮੈਰਿਜ ਹੋਈ ਹੈ ਜੀ। ਹਾਂਜੀ, ਉਹਦੇ ਸਾਰਾ ਕੁਝ ਪ੍ਰੂਫ ਸਾਡੇ ਕੋਲ ਆ। ਹਾਂਜੀ, ਇਹਦੀਆਂ ਕੁੜੀ ਦੀਆਂ ਵੀਡੀਓ ਬਣੀਆਂ ਨੇ, ਆਪਣੇ ਘਰ ਦੇ ਖਿਲਾਫ ਜਿਹੜੀ ਰਿਪੋਰਟਾਂ ਦਿੱਤੀਆਂ ਉਹ ਵੀ ਸਾਡੇ ਕੋਲ ਆ। ਹੁਣ ਇਹ ਵਾਸਤੇ ਸਾਨੂੰ ਹਮਲਾ ਕਰਤਾ, ਮਾਰ ਕਹਿੰਦੇ ਵੱਢਣਾ ਵਾ ਤੁਹਾਨੂੰ, ਵੱਢ ਕੇ ਹੀ ਰਾਜੀ ਕਰਨਾ। ਨਾ ਸਾਨੂੰ ਕੋਈ ਪੁਲਿਸ ਦਾ ਡਰ ਆ, ਨਾ ਕਿਸੇ ਕੋਰਟ ਕਚਹਿਰੀ ਦਾ ਡਰ ਆ, ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਪੈਸਾ ਸਾਡੇ ਕੋਲ ਬਹੁਤ ਜ਼ਿਆਦਾ ਵਾ, ਅਸੀਂ ਜਿੰਨੇ ਪੈਸੇ ਮਰਜ਼ੀ ਲਾ ਲਾਂਗੇ।
ਪਵਨ।
ਪਵਨ, ਕੀ ਹੋਇਆ ਕੀ?
ਕਹਾਣੀ ਕਿਉਂ ਲੜਾਈ ਹੋਈ?
ਕਿ ਮੇਰੇ ਭਰਾ ਨੇ ਲਵ ਮੈਰਿਜ ਕਰਾਈ ਸੀ ਤੇ ਉਹ ਕੁੜੀ ਆਪਣੇ ਘਰ ਆ ਗਈ ਆ। ਬੱਚਾ ਵੀ ਉਹਨਾਂ ਨੇ ਸਾਡੇ ਕੋਲ ਰਸਤੇ 'ਚ ਖੋਹ ਲਿਆ ਸੀ ਤੇ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਫਿਰ ਉਹਨੇ ਸਾਡੇ 'ਤੇ ਪਰਚਾ ਕਰਾਇਆ। ਹੁਣ ਸਾਡੀ ਰੈਕੀ ਕਰਦੇ ਆ ਤੇ ਰੋਜ਼ ਲੋਕਾਂ ਨੂੰ ਸੁਨੇਹਾ ਭੇਜਦੇ ਆ ਕਿ ਇਹ ਸੰਗਮ ਦੀ ਦੁਕਾਨ ਤੱਕ ਹੀ ਆ ਜਾ, ਆਪਣੇ ਘਰ ਦੇ ਕੈਮਰਿਆਂ ਤੋਂ ਪਰਾਂ ਆ ਜਾਏ ਤੇ ਆਪਾਂ ਇਹਨੂੰ ਗਾਇਬ ਕਰ ਦੇਣਾ ਵਾ। ਤੇ ਕੱਲ੍ਹ ਮੇਰਾ ਭਰਾ ਸਵੇਰੇ 10 ਵਜੇ ਦੀ ਗੱਲ ਆ, ਘਰ ਦੇ ਬਾਹਰ ਖਲੋਤਾ ਸੀ। ਇਹ ਇਹਨਾਂ ਨੇ ਕਿਸੇ ਘਰ ਦੇ, ਸਾਡੇ ਲਾਗੇ ਨੇਬਰ, ਉਹਨਾਂ ਦੇ ਘਰ ਕੈਮਰੇ ਲਵਾਏ ਆ, ਉੱਥੋਂ ਇਹ ਚੈੱਕ ਕਰਦਾ ਰਹਿੰਦਾ ਵਾ ਤੇ ਉਦੋਂ ਹੀ ਉਸ ਟਾਈਮ ਹੀ 5 ਮਿੰਟ ਬਾਅਦ ਹੀ ਇਹ ਬਾਹਰ ਆਇਆ। ਉਦੋਂ ਇਹਨੇ ਇਸ਼ਾਰਾ ਕੀਤਾ ਵਿਸ਼ਾਲ ਨੂੰ ਕਿ ਆ ਜਾ ਅੱਗੇ, ਤੇ ਵਿਸ਼ਾਲ ਕਹਿੰਦਾ ਕੋਈ ਨਹੀਂ, ਚਿੰਤਾ ਨਾ ਕਰ। ਤੇ ਮੰਮੀ ਉਹਨਾਂ ਨੇ ਉਹਨੂੰ ਧੱਕਾ ਮਾਰ ਕੇ ਅੰਦਰ ਲੈ ਲਿਆ। ਤੇ ਬਾਅਦ ਚੋਂ ਸ਼ਾਮੀ ਮਤਲਬ ਆਪਾਂ ਉਹ ਅੰਕਲ ਜਿਹੜੇ ਜਿਨ੍ਹਾਂ ਦੇ ਘਰ ਕੈਮਰੇ ਲਵਾਏ, ਉਹਨਾਂ ਨੂੰ ਮਨਾ ਕੀਤਾ ਕਿ 5 ਦਿਨ ਹੋ ਗਏ ਆ ਸਾਡੇ ਨਾਲ ਇੱਦਾਂ ਕਰਦੇ, ਸਾਡਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਵਾ। ਤੇ ਇਹਨਾਂ ਨੇ ਫਿਰ ਉਹ ਆ ਗਿਆ ਫਟਾਫਟ ਦਿਲਬਾਗ ਆਪਣੇ ਹਸਪੀਟਲ ਤੋਂ, ਤੇ ਇਹਦੀ ਭੈਣ ਨੇ ਮੇਰੀ ਮੰਮੀ ਦੇ ਵਾਲ ਖਿੱਚ ਕੇ ਤੇ ਉਹਨਾਂ ਦੇ ਅੰਦਰ ਸਾਡੇ ਜਿਹੜੇ ਨੇਬਰ ਆ ਉਹਨਾਂ ਦੇ ਘਰ ਖਿੱਚ ਕੇ ਧੂ ਕੇ ਲੈ ਗਏ। ਉਹਨਾਂ ਨੇ ਇਹਨਾਂ ਨੂੰ ਮਾਰਨ ਦੀ ਕੀਤੀ ਕੋਸ਼ਿਸ਼ ਪੂਰੀ।
ਕਿੰਨੇ ਕਿੰਨੇ ਜਣੇ ਸੀ ਲੜਨ ਵਾਲੇ?
ਉਹ ਪੂਰਾ ਟੱਬਰ ਹੀ।
ਹਾਂ, ਲਵ ਮੈਰਿਜ ਕਦੋਂ ਹੋਈ ਤੇ ਡਿਸਪਿਊਟ ਕਿਉਂ ਹੋਇਆ?
ਇਹ ਉੱਥੇ 2 ਸਾਲ ਹੋ ਗਏ ਲਵ ਮੈਰਿਜ ਨੂੰ।
ਹਾਂ, ਤੇ ਬੱਚਾ ਕਿੰਨੀ ਦੇਰ ਦਾ?
ਹਾਂਜੀ। 1 ਸਾਲ ਦਾ।
ਤੇ ਹੁਣ ਉਹ ਕੁੜੀ ਕਿੱਥੇ, ਤੁਹਾਡੀ ਭਾਬੀ ਕਿੱਥੇ ਹੈ?
ਉਹ ਆਪਣੇ ਘਰ ਚਲ ਗਈ ਆ, ਬਿਨਾਂ ਦੱਸੇ ਜੈਪੁਰੋਂ ਆ ਗਈ ਸੀ। ਉਹ ਇੱਥੇ ਰਹਿੰਦੇ ਨਹੀਂ ਇਹਨਾਂ ਦੇ ਡਰ ਤੋਂ, ਤੇ ਇਹ ਕਹਿੰਦੇ ਸੀ ਆਪਾਂ ਵੱਢ ਦੇਣਾ।
ਹਾਂ, ਤੇ ਕੱਲ ਕਿਉਂ ਲੜਾਈ ਹੋਈ?
ਕੱਲ੍ਹ ਸਾਨੂੰ ਪਤਾ ਹੀ ਨਹੀਂ ਲੜਾਈ ਦਾ। ਇਹੋ ਹੀ ਆ ਕਿ 4-5 ਦਿਨ ਹੋ ਗਏ ਆ, ਕਹਿੰਦੇ ਆ ਆਪਾਂ ਇਹਨੂੰ ਵੱਢਣਾ ਵੱਢਣਾ ਵੱਢਣਾ, ਬਾਹਰ ਨਿਕਲ। ਇਹ ਇਹਨਾਂ ਨੇ ਮੇਰੇ ਜੀਜੇ ਨੂੰ ਵੀ ਮੈਸੇਜ ਭੇਜਿਆ ਕਿ ਦਿਲਬਾਗ ਦਾ ਇਹਦੇ ਛੋਟੇ ਭਰਾ ਨੇ ਆਵਾਜ਼ ਮਾਰੀ, ਸਾਡੇ ਘਰ ਆਏ ਸੀ, ਉਹਨੇ ਕਿਹਾ ਕਿ ਇੱਧਰ ਆ ਤੇਰੇ ਨਾਲ ਗੱਲ ਕਰਨੀ ਆ। ਉਹਨਾਂ ਨੇ ਆਪਣੇ ਇਹਨਾਂ ਦਾ ਜਿਹੜਾ ਖੋਖਾ ਵਾ ਨਾ ਮੀਟ ਵਾਲਾ, ਉੱਥੇ ਇਹਨੇ ਮੇਰੇ ਜੀਜੇ ਨੂੰ ਬੁਲਾਇਆ ਤੇ ਕਹਿੰਦਾ ਕਿ ਦਿਲਬਾਗ ਨੇ ਸੁਨੇਹਾ ਭੇਜਿਆ ਵਾ ਕਿ ਜਿੰਨੇ ਪੈਸੇ ਲੈਣੇ ਲੈ ਲਾ ਤੇ ਉਹਨੂੰ ਇੱਕ ਵਾਰੀ ਬਾਹਰ ਕੱਢ ਦੇ। ਹਾਂਜੀ।
ਕੀ ਹੋਇਆ ਫਿਰ? ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹਨਾਂ ਦੇ ਤਾਂ ਕਾਫੀ ਲੱਗੀ ਆ, ਮੰਮੀ ਦੇ ਵੀ ਬਹੁਤ ਜ਼ਿਆਦਾ ਲੱਗੀ ਆ। ਮੰਮੀ ਦੇ ਗੁੱਝੀਆਂ ਬਹੁਤ ਲਾਈਆਂ ਉਹਨਾਂ ਨੇ, ਪੇਟ 'ਚ ਲੱਤਾਂ ਮਾਰੀਆਂ ਵਾ, ਉੱਠਿਆ ਨਹੀਂ ਜਾਂਦਾ ਮੰਮੀ ਕੋਲ।
police ਆਈ ਸੀ?
ਹਾਂਜੀ।
ਕੀ ਕਾਰਵਾਈ ਕਰ?
ਕੁਛ ਨਹੀਂ ਕੀਤਾ ਅਜੇ ਤੱਕ, ਤੇ ਆਏ ਨਹੀਂ ਬਾਅਦ ਚੋਂ, ਰਾਤੀ ਆਏ ਸੀ ਬਸ।
ਇੱਥੇ ਵੀ ਕੋਈ ਹਸਪੀਟਲ 'ਚ ਵੀ ਲੜਾਈ ਹੋਈ ਫਿਰ?
ਹਾਂਜੀ, ਹਸਪੀਟਲ 'ਚ ਜਦੋਂ ਇਹ ਆਏ ਨਾ, ਮੈਂ ਮੰਮੀ ਨੂੰ ਲੈ ਕੇ ਆਈ ਹਾਂ ਤੇ ਇਹ ਡੈਡੀ ਹੁਣੀ ਆਏ ਆ ਜਦੋਂ, ਤੇ ਇਹ ਸਕੂਟਰੀ 'ਤੇ ਆਏ ਤੇ ਮੈਨੂੰ ਲੱਗਾ ਸ਼ਾਇਦ ਉਹ ਨਾ ਇੱਕਦਮ ਹੀ ਬਾਹਰ ਆ ਗਏ ਦੋਵੇਂ ਪਿਓ ਪੁੱਤ, ਤੇ ਬਾਅਦ 'ਚੋਂ ਨਾ ਮੈਨੂੰ ਲੱਗਾ ਸ਼ਾਇਦ ਦੌੜ ਚੱਲੇ ਆਏ ਹੈ ਨਾ, ਤੇ ਇਹਨਾਂ ਨੇ ਉਧਰ ਪਿਛਲੇ ਪਾਸੇ ਨਾ ਉੱਧਰੋਂ ਡੰਡੇ ਲੈ ਕੇ ਆਏ ਤੇ ਉਹਨਾਂ ਨੇ ਗੇਟ 'ਚ ਢਾਇਆ ਡੈਡੀ ਨੂੰ। ਉੱਥੋਂ ਮਤਲਬ ਡੰਡਾ ਵੀ ਟੁੱਟਾ ਵਾ, ਡੰਡਾ police ਦੇ ਹਵਾਲੇ ਆ, ਅੱਧਾ ਡੰਡਾ ਸਾਡੇ ਕੋਲ ਪਿਆ ਵਾ, ਤੇ ਆਹ ਸਾਰੀ ਸੱਟ ਇਹਨਾਂ ਨੇ ਇੱਥੇ ਲਾਈ ਸੀ।
ਅੱਛਾ ਭਾਜੀ, ਉਹ ਕੀ ਮਾਮਲਾ ਕੀ ਹੈ ਈਸਾ ਨਗਰ ਵਾਲਾ ਜਿਹੜਾ?
ਇਹ ਜੀ ਇਹਨਾਂ ਦੇ ਆਪਸ ਦੇ ਵਿੱਚ ਇਹ ਲੜੇ ਆ ਤੇ ਬਾਕੀ police ਮੌਕੇ ਤੇ ਪਹੁੰਚ ਗਈ ਸੀ, ਆਪਣਾ ਪਹੁੰਚ ਗਈ ਸੀ ਤੇ ਬਾਕੀ ਜਾਂਚ ਚੱਲਦੀ ਪਈ ਹੈ, ਇਨਵੈਸਟੀਗੇਸ਼ਨ ਆਪਾਂ ਕਰਦੇ ਪਏ ਆ। ਐਮਐਲਆਰ ਜਦੋਂ ਆਊਗੀ ਉਹਦੇ ਮੁਤਾਬਿਕ ਆਪਾਂ ਐਫਆਈਆਰ ਦਰਜ ਕਰਕੇ ਤੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਆਪਾਂ ਅਰੈਸਟ ਕਰਨਾ।
ਠੀਕ ਹੈ।